ਕੱਲਾ ਸਾਨੂੰ ਕੱਲਾ ਸਾਨੂੰ ਹੀ ਰੋਕਿਆ ਗਿਆ ਕਿ ਸਭ ਨੂੰ? ਕੱਲਾ ਹੋਰ ਬੰਦੇ ਪਹੁੰਚਣਗੇ ਉੱਥੇ, ਹੋਰ ਲੀਡਰ ਪਹੁੰਚਣਗੇ ਕਿ ਸਪੈਸ਼ਲ ਕੱਲਾ ਮੈਂ ਹੀ?
ਨਹੀਂ, ਇਹ ਪਤਾ ਕੀ ਗੱਲ ਹੈ ਬਾਈ, ਇਹ ਸਿੱਖੀ ਦੀ ਗੱਲ ਹੈ।
ਸਿੱਖੀ ਦੀ ਗੱਲ ਹੈ, ਸਿੱਖੀ ਦੀ ਗੱਲ।
ਸਿੱਖੀ
ਨਾਇਰ ਬੰਦ ਕਰਿਆ ਹਨਾ, ਕਾਰ ਲਵਾਈ ਯਾਰ।
ਹੁਕਮ ਹੈ,
ਹੁਕਮ ਹੁਕਮ ਕਿਹਦਾ? ਜ਼ਕਰੀਆ ਖਾਨ ਦਾ। ਤੁਸੀਂ ਤਾਂ ਸਾਡੇ ਭਾਈ ਹੋ ਯਾਰ, ਆਸਤਾ ਦੇਖੋ ਤੁਸੀਂ ਹੁਣ ਜਦੋਂ ਫਰੀ ਹੋ ਕੱਲ ਦੇ ਪਰਸੋਂ ਦੇ ਨਹੀਂ ਜਾ ਸਕਦੇ।
ਕਰ ਲਿਆ ਉਹਨੇ ਸਰਦਾਰ ਨੇ ਕਰ ਲਿਆ।
ਆਹੋ ਪਰ ਬਾਈ ਹੁਣ ਆ ਜਾ ਸਿੱਧੀ ਗੱਲ ਲਾ ਇਹਦਾ ਆਰਡਰ ਮੇਨਟੇਨੈਂਸ ਤੂੰ
ਉੱਤੋਂ ਫੜ ਕੇ ਪਾ ਲਾਂਦਾ ਕਰ ਲਾਂਦਾ ਇਹ ਗੱਲ।
ਅਸੀਂ ਕਿਹੜਾ ਹੁੱਲੜਬਾਜ਼ੀ ਕਰਨੀ, ਅਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਜਾਣਾ ਸੀ।
ਨਹੀਂ, ਲਾ ਆਪਾਂ ਨੂੰ ਇਹ ਕਹਿੰਦਾ ਵੀ ਜੇ ਕਿਸੇ ਨੇ ਧਰਨਾ ਲਾਉਣਾ ਹੋਵੇ ਇੱਕ ਥਾਂ ਵੀ ਉਹ ਰੋਕਣ।
ਅਸੀਂ ਰੋਸ ਕਰਨਾ ਤੇ ਹੋਰ ਕੁਝ ਨਹੀਂ ਕਰਨਾਗਾ।
ਇਹ ਕਿਹੜੇ ਲਾ ਦੇ ਵਿੱਚ ਆ? ਸਾਨੂੰ ਥੋੜਾ ਜਿਹਾ ਚਲੋ ਜਾਣਕਾਰੀ ਮਿਲ ਜੇ ਨਾ ਵੀ ਇਹ ਕਿਹੜੇ ਲਾ ਦੇ ਵਿੱਚ ਆ, ਵੀ ਜੇ ਕਿਤੇ ਕੋਈ ਚਲੋ ਰੋਸ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ।
ਬਾਕੀ ਇੱਕ ਗੱਲ ਹੋਰ ਆਈ ਹੈ ਬਾਈ, ਕੋਟੇ ਗੱਲ ਵੀ ਕੱਲ ਮੰਨ ਲਓ ਬੇਨਤੀ ਕੀਤੀ ਆਪਣੇ ਬੰਦਿਆਂ ਨੇ, ਉਹਨਾਂ ਨੂੰ ਸਾਡੇ ਤੇ ਲੋਹੇ ਕੁੱਟਿਆ।
ਨਹੀਂ ਨਹੀਂ ਨਹੀਂ,
ਹਲੇ ਪੱਕਾ ਕਨਫਰਮ ਨਹੀਂ ਬਾਬਾ ਜੀ।
ਕਨਫਰਮ ਕਰੋ ਆਪਾਂ ਕਿਸੇ ਤੇ ਵੀ ਹਮਲਾ ਹੋਇਆ ਰਾਤ।
ਆਪਾਂ ਲਾ ਦਾ ਤਾਂ ਪਤਾ ਕਰ ਲਈਏ, ਤੁਹਾਨੂੰ ਨਹੀਂ ਪਤਾ ਹੈਗਾ।
ਆ ਜਾਓ ਆ ਜਾਓ।
ਆ ਗਏ। ਹਾਂਜੀ ਸਰ ਜੀ, ਵੀ ਕਿਹੜੇ ਲਾ ਦੇ ਥਰੂ ਕਰ ਰਹੇ ਹੋ ਜੀ ਸਾਨੂੰ?
ਹੁਣ ਨਾਇਰ ਬੰਦ ਕਰੋਗੇ, ਹਾਊਸ ਅਰੈਸਟ।
ਫਿਰ ਬਸ ਠੀਕ ਆ, ਤਾਂ ਜੀ ਇਹਦੇ ਆਪ ਦੀ ਜਗ੍ਹਾ ਹੀ ਆ, ਖੜੇ ਰਹਿਣ ਦਿਓ ਸਾਨੂੰ। ਜੇ ਅਸੀਂ ਹੁਣ ਇੰਨਾ ਵੀ ਨਾ ਦੇਖੋ, ਇੰਨਾ ਵੀ ਨਾ ਐ ਕਰੋ ਵੀ ਸਾਨੂੰ ਜਮਾ ਅੰਦਰ ਵਾੜ ਕੇ ਬਾਹਰ ਡਾਲੋ। ਇੱਥੇ ਬੈਠੇ ਆ, ਇਹ ਇੰਨਾ ਧੱਕਾ ਨਾ ਕਰੋ, ਕਿਉਂਕਿ ਫਿਰ ਇਹ ਵੀ ਸਾਡੇ ਸੂਲਾਂ ਤੋਂ ਫਿਰ ਉਲਟੀ ਹੋਊਗਾ।
ਜੇ ਕੱਲ ਨੂੰ ਇਹ ਝੰਡਾ ਐ ਕਹਿੰਦੇ ਗੋਲੀਆਂ ਮਾਰੂ ਸਿੱਖਾਂ ਦੇ
ਪਰ ਹੋਰ ਵੀ ਆ ਜਾ ਹੁਣ ਬਾਈ ਐਸਐਚਓ ਸਾਹਿਬ, ਤੂੰ ਤਾਂ ਮੇਨ ਅਫਸਰ ਤੂੰ ਹੈ ਹੁਣ, ਰੀਤੀਆਂ ਤਾਂ ਵੱਡੀਆਂ ਤੇਰੇ ਨੇ ਇਹਨਾਂ ਤੋਂ।
ਕੰਬਣਗੇ। ਆ ਜਾਓ ਜੀ, ਸਾਨੂੰ ਲਾ ਐਂਡ ਆਰਡਰ ਜਿਹੜਾ ਆਇਆ ਜੀ, ਉਹਦੇ ਬਾਰੇ ਜਾਣਕਾਰੀ ਦੇ ਦਿਓ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਅੱਜ ਦਾ ਨਹੀਂ ਕਰਿਆ ਹੋਇਆ ਬਾਈ, ਮੈਨੂੰ ਤਿੰਨ ਦਿਨ ਹੋ ਗਏ ਜਦ ਦਾ ਧੂਰੀ ਪ੍ਰੋਗਰਾਮ ਸੋਚਦੇ ਨਜ਼ਰ ਬੰਦੀ ਐ। ਜੇ ਮੈਂ ਜਾਣਾ ਹੁਣ ਇਹ ਵੀ ਆਪਦੇ ਬੰਦੇ ਨੇ, ਇਹਨਾਂ ਨੂੰ ਵੀ ਹੁਕਮ ਆ ਉੱਪਰੋਂ ਲੰਘਣ। ਜੇ ਮੈਂ ਲੰਘਣਾ ਹੁੰਦਾ, ਲੰਘਣ ਦੀ ਕੋਸ਼ਿਸ਼ ਕਰਦਾ ਫਿਰ ਵੀ ਲੰਘਣ ਦੇਣਾ ਸੀ। ਕੋਸ਼ਿਸ਼ ਕਰੀ ਬਹੁਤ। ਹੁਣ ਜਦੋਂ ਇੰਟੈਲੀਜੈਂਸੀ ਮਗਰਾ ਪਾਉਣੀ, ਪੁਲਿਸ ਮਗਰਾ, ਹੁਣ ਭਾਈ ਇਹ ਆਹੀ ਕੰਮ ਕਰਨ। ਮੈਂ ਠੀਕ ਹੈ, ਬਹੁਤ ਵਧੀਆ ਕੰਮ ਕਰਾਉਣਾ, ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਯਾਰ? ਇਹ ਮੇਰੇ ਭਰਾ ਨੇ, ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ। ਅਸੀਂ ਇੰਨੇ ਬੰਦੇ ਰੋਕ ਲਏ, ਨਸ਼ੇ ਵਾਲਿਆਂ ਨੂੰ ਇਹ ਵੀਰ ਕਾਹਤੋਂ ਨਹੀਂ ਰੋਕਦੇ? ਨਸ਼ਾ ਵਿਕੀ ਜਾਂਦਾ। ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ, ਇਹ ਫੜਨਗੇ ਨਸ਼ੇ ਵਾਲਿਆਂ ਨੂੰ। ਚਲੋ ਮੈਂ ਇਹਨਾਂ ਨਾਲ ਹੀ ਜਾਂਦਾ, ਨਸ਼ਾ ਦਵਾਉਣਾ ਹੈਗਾ। ਜਵਾਰ ਕਿਉਂ ਦਵਾਉਣਾ? ਇੱਥੋਂ ਦਵਾਉਣਾ, ਲਵਲੀ ਦਵਾ ਦੇਣਾ ਪੰਜ ਮਿੰਟਾਂ 'ਚ। ਵੀ ਨਸ਼ਾ ਰੋਕ ਦੇਣਾ ਐ, ਅਸੀਂ ਖੁਸ਼ ਐ, ਅਸੀਂ ਜਿੰਦਾਬਾਦ ਐ। ਫਿਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾਹਤੋਂ ਨਹੀਂ ਕਰਦੀ? ਅੱਜ ਭਗਵੰਤ ਮਾਨ ਦੀ ਕੋਠੀ ਦਾ ਘਰਾ ਸੀ, ਬਹੁਤ ਲੋਕਾਂ ਨੇ ਜਾਣਾ ਸੀ। ਕੀ ਹੁੰਦਾ ਸੀ? ਉਹ ਕੋਠੀ ਗਿਰ ਜਾਂਦੀ। ਹੋਰ ਵੀ ਤਾਂ ਲੀਡਰ ਹੋਏ ਨੇ ਪੁਰਾਣੇ, ਕਹਿੰਦੇ ਸੀ ਬਹਿ ਜਾਓ ਭਾਈ, ਲਾ ਲਓ ਧਰਨਾ, ਮਟਰ ਪਨੀਰ ਦੀ ਸਬਜ਼ੀ ਦੇ ਜਾਂਗੇ। ਉਹ ਵੀ ਤਾਂ ਲੀਡਰ ਹੀ ਸੀ। ਇਹਨੂੰ ਕੀ ਡਰ ਹੋ ਗਿਆ? ਲੋਕ ਜਾਂਦੇ ਉੱਥੇ ਬਹਿ ਜਾਂਦੇ, ਇੱਕ ਪਾਸੇ ਜਾ ਕੇ ਬਹਿਣ ਦਿੰਦਾ ਇਹ। ਫਿਰ ਇਹਨਾਂ ਨੂੰ ਇਹਨੂੰ ਲੋਕਾਂ ਦੇ ਫਤਵੇ ਤੋਂ ਡਰ ਹੋ ਗਿਆ।
ਇਹਦੀ ਆਪ ਦੀ ਭੁਗਦੀ ਨਹੀਂ।
ਐ ਇਕੱਠ ਤਾਂ ਯਾਰ ਅੱਜ ਨਹੀਂ ਹੋ, ਕੱਲ ਨੂੰ ਹੋ ਜਾਊ, ਆਪੇ ਲੰਘ ਜਾਂਗੇ। ਕਿੰਨੇ ਦਿਨ ਰੋਕੀ ਰੱਖਣਗੇ? ਇਕੱਠ ਤਾਂ ਹੋ ਕੇ ਰਹੂਗਾ ਇਹ। ਇਕੱਠ ਤਾਂ ਹੋਣੀ ਹੋਣਾ, ਇੱਕ ਦਿਨ ਨਹੀਂ ਹੁਣ, ਦੋ ਦਿਨ ਨਹੀਂ ਹੋ, ਤਿੰਨ ਦਿਨ ਨਹੀਂ ਹੋ, ਕਿੰਨੇ ਕੁ ਦਿਨ ਫਲੱਡ ਨੂੰ ਰੋਕੀ ਰੱਖਣਗੇ? ਹਾੜੀ ਆ ਗਿਆ ਜਦੋਂ, ਬੇਗ ਹੀ ਆ ਗਿਆ, ਨਹੀਂ ਉਹਨੂੰ ਛੱਡ ਦੂਗਾ, ਨਹੀਂ ਉਹਨੂੰ ਛੱਡ ਦੂ। ਅੱਜ ਸੱਤ ਪਰਚਿਆਂ ਦੀ ਹੋਰ ਤਿਆਰੀ ਹੈ। ਅੱਜ ਇਹ ਇਕੱਠ ਨਾ ਹੋਇਆ ਉੱਥੇ ਸੱਤ ਪਰਚੇ ਹੋਰ ਪਾਉਣਗੇ। ਲੋਕੋ ਕਿਸੇ ਨਾ ਕਿਸੇ ਲੋਟ ਪਹੁੰਚੋ, ਸਾਨੂੰ ਤਾਂ ਭਾਈ ਹੁਣ ਪਹੁੰਚਣ ਨਹੀਂ ਦਿੰਦੇ। ਹਾਊਸ ਅਰੈਸਟ ਕਰਿਆਗਾ, ਜਾਣ ਨਹੀਂ ਦਿੰਦੇ। ਹੁਣ ਇਹ ਵੀ ਆਪਦੇ ਭਰਾ, ਪੱਗਾਂ ਇਹਨਾਂ ਦੇ ਬੰਨੀਆਂ, ਪੱਗਾਂ ਸਾਡੇ ਬੰਨੀਆਂ ਨੇ ਯਾਰ, ਕੀ ਕਰੀਏ? ਜਾਂ ਤਾਂ ਇਹ ਚੀਨੀ ਹੁੰਦੇ, ਨੇਪਾਲੀ ਹੁੰਦੇ, ਫਿਰ ਤਾਂ ਇਹਨਾਂ ਨਾਲ ਲੜਦੇ ਵੀ ਚੰਗੇ ਲੱਗਦੇ। ਹੁਣ ਆਪਦੀ ਸਿੱਖ ਭਾਈ ਆ, ਸਿੱਖ ਨਾਲ ਸਿੱਖ ਲੜੇ, ਦਿੱਲੀ ਦਾ ਹੁਕਮ ਹੈ।
ਸ਼ੋਭਾ ਨਹੀਂ ਦਿੰਦਾ। ਇਹ ਵੀ ਡਿਊਟੀ ਹੈ ਬੈਲਟ ਦੀ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਉਂਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਆਪਾਂ ਟੇਕਦੇ ਹਾਂ। ਜਾਂ ਤਾਂ ਇਹ ਕਿਸੇ ਹੋਰ ਗੁਰੂ ਪੀਰ ਨੂੰ ਮੰਨਦੇ ਨਾ, ਅਸੀਂ ਹੋਰ। ਇਹਨਾਂ ਦਾ ਹੁਕਮ ਵੱਜਿਆ, ਇਹਨਾਂ ਦਾ ਹੁਕਮ ਵਜਾਉਣਾ। ਜਿਹਦੀ ਖਾਈਏ ਬਾਜੀ ਉਹਦੀ ਭਰੀ ਹਾਰੀ, ਕੱਲ ਨੂੰ ਹੋਰ ਸਰਕਾਰ ਆ ਜੂਦਾ ਭਰਨਾ ਪਊਗਾ। ਬਟ ਯਾਰ ਉਹਨੂੰ ਚਾਹੀਦਾ ਬੰਦੇ ਨੂੰ ਜੋ ਉੱਪਰ ਬੈਠਾ ਕੁਰਸੀ ਤੇ ਵੀ ਆਹ ਰੰਗ ਜੇ ਵਾਲੇ ਕੰਮਾਂ ਤੇ ਨਾ, ਜਾਕਰ ਖਾਣੀ ਵਾਲੇ ਬੰਦੇ ਤੇ ਨਾ। ਤਾਰੂ ਸਿੰਘ ਦਾ ਐਡਾ ਜੋੜਾ ਸੀ, ਹਜੇ ਪਿਆ ਹੈ, ਸਿਰ 'ਚ ਵੱਜ ਵੱਜ ਮੂਤ ਨਿਕਲਿਆਗਾ, ਸਿਰ 'ਚ ਵੱਜ ਵੱਜ ਮੂਤ ਨਿਕਲਿਆ। ਆਇਆ ਹਾ ਹਾਲ ਹੋਣਗੇ। ਲਓ ਭਾਈ ਬੋਲੋ।